ਭੈਣ ਜੀ, ਕੀ ਨਾਂ ਤੁਹਾਡਾ?
ਸੰਦੀਪ ਕੌਰ ਭਾਜੀ।
ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਭਾਜੀ, ਮੁੰਡਾ ਸਾਡਾ ਘਰੋਂ ਇਸ ਤਰ੍ਹਾਂ ਗਿਆ ਆ, ਭੱਠੇ ਦਾ ਕੰਮ ਕਰਦਾ।
ਹਾਂਜੀ।
ਕੰਮ ਤੇ ਜਾਣ ਡਿਆ ਵਾ ਤੇ ਰਾਹ ਵਿੱਚ ਗੱਡੀ ਨੇ ਸਾਈਡ ਮਾਰੀ ਆ ਤੇ ਦੋਵੇਂ ਪਿਓ ਧੀ ਥਾਂ ਤੇ ਹੀ ਰਹਿ ਗਏ ਆ।
ਕਿਹੜੀ ਜਗ੍ਹਾ ਤੇ ਹੋਇਆ ਐਕਸੀਡੈਂਟ?
ਐਕਸੀਡੈਂਟ ਹੋਇਆ ਜੀ ਆ ਜਿੱਥੇ ਛਾਪਰੇ ਲਾਗੇ, ਕੀ ਪਿੰਡ ਦਾ ਨਾਂ ਸੀਗਾ ਜੀ, ਜੰਡੋ ਕਿਸਰੇ ਵਾਲੀ ਦੇ ਲਾਗੇ ਬਿਲਕੁਲ।
ਇਹ ਜਿਹਦੀ ਮੌਤ ਹੋਈ ਹੈ ਐਕਸੀਡੈਂਟ, ਉਹ ਕੀ ਲੱਗਦੇ ਤੁਹਾਡੇ?
ਮੇਰਾ ਦਿਓਰ ਹੀ ਛੋਟਾ ਸਾਡੇ ਤੋਂ।
ਕੀ ਨਾਂ ਸੀ ਉਹਨਾਂ ਦਾ?
ਗੁਰਪ੍ਰੀਤ ਸਿੰਘ ਸੀਗਾ।
ਉਹਦੀ ਮੌਤ ਹੋ ਗਈ ਤੇ ਕਿੰਨੇ ਕਿੰਨੇ ਜਣੇ ਦੇ ਸੱਟਾਂ ਲੱਗੀਆਂ ਤੇ ਕਿੰਨੇ ਦੀ ਮੌਤ ਹੋਈ ਆ?
ਦੋ ਜਣਿਆਂ ਦੇ ਸੱਟਾਂ ਲੱਗ ਗਈਆਂ, ਲੱਤਾਂ ਟੁੱਟ ਗਈਆਂ, ਦੋ ਜਣੇ ਥਾਂ ਤੇ ਰਹਿ ਗਏ ਆ।
ਤੇ ਦੂਜਾ ਬੱਚਾ ਸੀ ਨਾਲ?
ਹਾਂਜੀ, ਗੁੜੀਆ 3 ਸਾਲ ਦੀ।
ਕੀ ਨਾਂ ਸੀ ਇਹਦਾ?
ਰੂਹੀ ਨਾਂ ਉਹਦਾ।
ਤੇ ਕੀ ਫਿਰ ਹੁਣ ਕੀ ਮੰਗ ਕਰੋਗੇ?
ਮੰਗ ਅਸੀਂ ਆਪਣੇ ਵੀਰ ਭਰਾਵਾਂ ਗਾੜੀ ਇਹੋ ਹੱਥ ਜੋੜਦੇ ਹਾਂ ਵੀ ਆਪਾਂ ਉਹਨਾਂ ਦਾ ਇਲਾਜ ਕਰਾਈਏ ਜਿਹੜੇ ਹਸਪਤਾਲ ਪਏ ਆ। ਉਹ ਮਾਂ ਪੁੱਤ ਉੱਠ ਕੇ ਆਪਦਾ ਆਪਣੀ ਕਮਾਈ ਕਰਕੇ ਖਾ ਸਕਣ, ਬਸ ਹੋਰ ਕੁਛ ਨਹੀਂ ਮੰਗਦੇ ਆਪਾਂ।
ਜੇ ਘਰ ਦੇ ਹਾਲਾਤ ਵੇਖੀਏ ਤਾਂ ਹਾਲਾਤ ਕਿਸ ਤਰ੍ਹਾਂ ਦੇ ਆ?
ਹਾਲਾਤ ਬਹੁਤ ਮਾੜੇ ਆ ਭਾਈ, ਭੱਠੇ ਦਾ ਕੰਮ ਕਰਦੇ, ਦਿਹਾੜੀ ਦੱਪੇ ਵਾਲੇ ਆ ਆਪਾਂ। ਬਸ ਇਹੋ ਹੀ ਆਨੇ ਵੀਰਾਂ ਭਰਾਵਾਂ ਨੂੰ ਵੀ ਉਹਨਾਂ ਨੂੰ ਵਿਚਾਰਿਆਂ ਨੂੰ ਆਪਾਂ ਦਵਾਈ ਦਾਰੂ ਦਵਾ ਸਕੀਏ ਤੇ ਉਹਨਾਂ ਨੂੰ ਆਪਾਂ ਮੰਜੇ ਤੋਂ ਉਠਾ ਸਕੀਏ, ਆਪਣੀ ਕਮਾਈ ਕਰਕੇ ਖਾ ਸਕਣ।
ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਠੇਕੇਦਾਰ ਹੈ, ਚੇਅਰਮੈਨ ਤਰਨਤਾਰਨ ਡਿਸਟ੍ਰਿਕਟ ਦਾ।
ਇੱਥੇ ਜਿਹੜਾ ਕੱਲ ਬੀਤੀ ਰਾਤ ਜਿਹੜਾ ਐਕਸੀਡੈਂਟ ਹੋਇਆ ਹੈ, ਤਾਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਇਹ ਸਾਡੇ ਗੁਆਂਢ ਪਰਿਵਾਰ ਆ ਸਰਦਾਰ ਵਿਰਸਾ ਸਿੰਘ ਦਾ, ਉਹਨਾਂ ਦਾ ਬੇਟਾ ਤੇ ਪੋਤਰੀ ਦੋਵਾਂ ਦੀ ਜਿਹੜੀ ਆ ਮੌਕੇ ਤੇ ਡੈਥ ਹੋ ਗਈ ਹੈ ਤੇ ਪੋਤਰਾ ਤੇ ਨੌ ਬਹੁਤ ਗੰਭੀਰ ਸੱਟਾਂ ਲੱਗੀਆਂ ਜਿਹੜੀਆਂ ਉਹ ਸਿਵਲ ਹਸਪਤਾਲ ਤਰਨਤਾਰਨ ਦਾਖਲ ਆ। ਤੇ ਬਹੁਤ ਦੁਖਦਾਈ ਘਟਨਾ ਵਾਪਰੀ ਆ ਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਤੇ ਜਿਹੜਾ ਪਰਿਵਾਰ ਬਾਕੀ ਸੱਟਾਂ ਲੱਗੀਆਂ, ਇਹ ਬਹੁਤ ਗਰੀਬ ਪਰਿਵਾਰ ਆ ਤੇ ਮੈਂ ਦਾਨੀ ਸੱਜਣਾ ਨੂੰ ਤੇ ਸਰਕਾਰ ਨੂੰ ਅਪੀਲ ਕਰੂੰਗਾ ਕਿ ਉਹਨਾਂ ਦਾ ਇਲਾਜ ਕਰਵਾ ਕੇ ਦਿੱਤਾ ਜਾਵੇ, ਕਿਉਂਕਿ ਇਹਨਾਂ ਕੋਲ ਇਲਾਜ ਕਰਾਉਣ ਦੀ ਕੋਈ ਸਮਰੱਥਾ ਨਹੀਂ ਹੈਗੀ। ਤੇ ਚਲੋ ਜਿਹੜੇ ਦੋ ਵੀ ਜੀ ਬਚੇ, ਸੱਟਾਂ ਲੱਗੀਆਂ, ਉਹਨਾਂ ਦਾ ਬਚਾਅ ਹੋ ਜੇ ਤੇ ਆਪਦਾ ਘਰ ਦਾ ਗੁਜ਼ਾਰਾ ਕਰ ਸਕਣ।
ਜਿਹੜੇ ਜਾ ਰਹੇ ਸੀ ਮੋਟਰਸਾਈਕਲ ਤੇ, ਤੇ ਕਿੱਥੇ ਜਾ ਰਹੇ ਸੀ?
ਇਹ ਨਾ ਜੀ, ਇਹ ਭੱਠੇ ਤੇ ਕੰਮ ਕਰਦੇ ਆ ਤਰਨਤਾਰਨ ਵਾਲੇ ਕਿਤੇ।
ਹਾਂਜੀ।
ਤੇ 2 ਕੁ ਦਿਨ ਪਹਿਲਾਂ ਇਹਨਾਂ ਦੇ ਘਰ ਦੇ ਵਿੱਚ ਪਰਿਵਾਰ ਦੇ ਵਿੱਚ ਇਹਦੀ ਭਤੀਜੀ ਦਾ ਮੁੰਡੇ ਦੀ ਦਾ ਵਿਆਹ ਸੀ ਤੇ ਆਏ ਸੀ, ਚੁੰਨੀ ਚੜਾਵਾ ਕੀਤਾ ਉਹਦਾ ਇਹਨਾਂ ਨੇ। ਤੇ ਉੱਥੋਂ ਵਾਪਸ ਜਿਹੜਾ ਸੀ ਉਹ ਕੱਲ ਆਪਣੇ ਕੰਮ ਤੇ ਜਿਹੜਾ ਤੱਕ ਭੱਠੇ ਵਾਲੇ ਤੁਹਾਨੂੰ ਪਤਾ ਤੜਕੇ 4 ਵਜੇ ਉੱਠ ਕੇ ਕੰਮ ਕਰਦੇ ਆ, ਤੇ ਇਸ ਕਰਕੇ ਪਹਿਲਾਂ ਇੱਕ ਦਿਨ ਪਹਿਲਾਂ ਹੀ ਕੱਲ ਸ਼ਾਮਾਂ ਨੂੰ ਕੋਈ 5 ਕੁ ਵਜੇ ਜਾ ਰਿਹਾ ਸੀ ਆਪਦੇ ਭੱਠੇ ਤੇ, ਤੇ ਜਾਂਦਿਆਂ ਕੰਮ ਤੇ ਜਾਂਦਿਆਂ ਜਿਹੜੇ ਸਾਰਾ ਪਰਿਵਾਰ ਹੀ ਭੱਠੇ ਤੇ ਸੀ, ਉੱਥੇ ਜਾਂਦਿਆਂ ਰਸਤੇ 'ਚ ਮੌਤ ਹੋ ਗਈ।
ਤਾਂ ਕਿੱਦਾਂ ਦੇ ਹਾਲਾਤ ਨੇ ਘਰ ਦੇ?
ਹਾਲਾਤ ਤੇ ਵੇਖੋ ਵਿਚਾਰਿਆਂ ਦਾ ਛੰਨ ਪਾਈ ਆ ਤੇ ਇੱਕ ਨਿੱਕਾ ਜਿਹਾ ਕਮਰਾ, ਹਾਲਾਤ ਤੇ ਤੁਹਾਨੂੰ ਪਤਾ ਹੀ ਆ ਗਰੀਬ ਬੰਦਿਆਂ ਦੇ ਹਾਲਾਤ ਜਿਹੜੇ ਆ, ਅੱਜ ਕੱਲ੍ਹ ਰੋਜੀ ਰੋਟੀ ਕਮਾਉਣੀ ਬੜੀ ਔਖੀ ਆ।
ਹਾਂਜੀ।
ਕੀ ਮੰਗ ਕੀ ਕਰਦੇ ਨੇ?
ਮੰਗ ਵੇਖੋ, ਸਰਕਾਰ ਨੂੰ ਵੀ ਅਪੀਲ ਕਰਦੇ ਆ ਕਿ ਇਹਨਾਂ ਦੇ ਜਿਹੜੇ ਬੱਚਿਆਂ ਉਹਨਾਂ ਦਾ ਇਲਾਜ ਕਰਾਇਆ ਜਾਵੇ ਜਿਨ੍ਹਾਂ ਦੇ ਸੱਟਾਂ ਲੱਗ ਚੁੱਕੀਆਂ, ਇਹਨਾਂ ਦੀ ਕੋਈ ਮਾਲੀ ਸਹਾਇਤਾ ਕੀਤੀ ਜਾਵੇ ਤੇ ਜਿਹੜੇ ਮਤਲਬ ਉਹ ਆਪਦਾ ਜਿਹੜਾ ਸਿਰ ਬਸਿਰ ਹੋ ਕੇ ਤੇ ਆਪਦਾ ਕੋਈ ਰੋਟੀ ਪਾਣੀ ਦਾ ਗੁਜ਼ਾਰਾ ਕਰ ਸਕਣ।
ਤੁਹਾਡਾ?
ਵਿਰਸਾ ਸਿੰਘ ਜੀ।
ਕੀ ਗੱਲਬਾਤ ਹੋਈ ਤੁਹਾਡੇ ਬੇਟੇ ਨੂੰ ਜਿਹਦਾ ਐਕਸੀਡੈਂਟ ਹੋਇਆ?
ਤੁਰੇ ਜਾਂਦੇ ਆ ਕੰਮ ਕਰਨ।
ਅੱਛਾ ਜੀ।
ਗੱਡੀ ਵੱਜ ਗਈ ਵਿੱਚ। ਮੋਟਰਸਾਈਕਲ ਤੇ ਜਾਂਦੇ ਆ, ਗੱਡੀ ਵੱਜ ਗਈ ਵਿੱਚ।
ਕੀ ਨਾਂ ਹੈ ਮੁੰਡੇ ਦਾ?
ਪੁੱਤ ਮੇਰਾ ਮਾਰਾ।
ਕੀ ਨਾਂ ਹੈ ਮੁੰਡੇ ਦਾ ਉਹਦਾ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ।
ਤੇ ਨਾਲ ਪੁੱਤਰੀ ਵੀ ਡੈਥ ਹੋ ਗਈ?
3 ਸਾਲਾਂ ਦੀ।
3 ਸਾਲਾਂ ਦੀ।
ਤੇ ਆਪ ਵੀ ਲੱਤਾਂ ਤੋਂ ਆੜੀ ਵੇਖੋ।
ਹਾਂਜੀ।
ਕੀ ਮੰਗ ਕੀ
ਭੱਠੇ ਦੇ।
ਹਾਂਜੀ ਸਰ, ਇਹ ਕਿੱਥੇ ਐਕਸੀਡੈਂਟ ਹੋਇਆ ਔਰ ਕੀ ਇਹ 'ਚ ਨੁਕਸਾਨ ਹੋਇਆ ਜੀ ਇਹਦੇ 'ਚ?
ਇਹ ਜੀ ਬੜੀ ਦੁਖਦਾਈ ਘਟਨਾ ਇੱਕ ਵਾਪਰੀ ਆ, ਐਕਸੀਡੈਂਟ ਕੇਸ ਹੈ। ਆਪਣੇ ਤਰਨਤਾਰਨ ਤੋਂ ਪੱਟੀ ਮੋੜ ਤੋਂ ਜਦੋਂ ਆਪਾਂ ਪੱਟੀ ਵੱਲ ਨੂੰ ਜਾਂਦੇ ਆ ਤੇ ਕੁਝ ਹੀ ਦੂਰੀ ਤੇ ਇੱਕ ਪਰਿਵਾਰ ਮੋਟਰਸਾਈਕਲ ਤੇ ਆ ਰਿਹਾ ਸੀ, ਹਸਬੈਂਡ ਵਾਈਫ ਤੇ ਉਹਨਾਂ ਦੇ ਤਿੰਨ ਬੱਚੇ ਸੀ, ਦੋ ਬੇਟੇ ਤੇ ਬੇਟੀ। ਤੇ ਉਹ ਇਧਰੋਂ ਆ ਰਹੇ ਸੀ ਤੇ ਇਹ ਇਸ ਪਾਸਿਓਂ ਕੈਂਟਰ ਇੱਕ ਆ ਰਿਹਾ ਸੀ ਤੇ ਉਹ ਮੋਟਰਸਾਈਕਲ ਕੈਂਟਰ 'ਚ ਵੱਜਾ ਹੈ। ਮੌਕੇ ਤੇ ਵੇਖ ਕੇ ਪਤਾ ਲੱਗਾ ਵੀ ਪਿਛਲੇ ਟਾਇਰ 'ਚ ਵੱਜਾ ਹੈ ਤੇ ਮੋਟਰਸਾਈਕਲ ਵਿੱਚ ਜਿੱਦਾਂ ਪੁਲਿਸ ਹੈ ਉਹ ਉਸ ਦੇ ਵਿੱਚ ਹਸਬੈਂਡ ਖੁਦ 24 ਕੁ ਸਾਲ ਦੀ ਉਮਰ ਗੁਰਪ੍ਰੀਤ ਸਿੰਘ ਸਭਰਾਂ ਤੋਂ ਤੇ ਉਹਨਾਂ ਦੀ ਬੇਟੀ ਰੂਹੀ 3 ਕੁ ਸਾਲ ਦੀ, ਜਿਹਦੀ ਮਤਲਬ ਮੌਕੇ ਤੇ ਡੈਥ ਹੋ ਗਈ ਹੈ ਤੇ ਉਹਨਾਂ ਦੀ ਵਾਈਫ ਤੇ ਦੋਨੇ ਬੇਟੇ ਜਿਹੜੇ ਆ ਉਹ ਇੰਜਰਡ ਹੋਏ ਆ, ਜਿਨ੍ਹਾਂ ਨੂੰ ਅਸੀਂ ਹਸਪੀਟਲ ਐਡਮਿਟ ਕਰਾਇਆ।
ਟਰੱਕ ਵਾਲਾ ਕਾਬੂ ਆ ਗਿਆ?
ਟਰੱਕ ਨਹੀਂ, ਟਰੱਕ ਵਾਲਾ ਭੱਜ ਗਿਆ ਜੀ, ਕੈਂਟਰ ਵਾਲਾ, ਤੇ ਕੈਂਟਰ ਨੂੰ ਕਬਜ਼ੇ 'ਚ ਲੈ ਲਿਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਬਸ ਐਕਸੀਡੈਂਟ ਹੋਇਆ ਵਾ, ਉਹਦੇ ਸਬੰਧ 'ਚ ਅਸੀਂ ਜਿਹੜੀ ਵੀ ਕਾਰਵਾਈ ਹੋਊਗੀ ਉਹ ਕਰ ਦਿੰਦੇ ਹਾਂ।
ਸਰ, ਜਿਹੜੇ ਇੰਜਰਡ ਆ ਉਹਨਾਂ ਨੂੰ ਹਸਪਤਾਲ ਜਾਇਆ, ਕੀ ਕੰਡੀਸ਼ਨ ਉਹਨਾਂ ਦੀ?
ਉਹ ਪਤਾ ਹੀ ਲੱਗਾ ਵਾ ਵੀ ਜਿਹੜਾ ਇੱਕ ਬੇਟਾ ਆ ਉਹਨਾਂ ਦਾ, ਉਹਦੀ ਲੱਤ ਟੁੱਟੀ ਆ ਤੇ ਜਿਹੜੀ ਵਾਈਫ ਆ ਉਹ ਤੇ ਦੂਸਰੇ ਬੇਟੇ ਦੇ ਵੀ ਸੱਟਾਂ ਲੱਗੀਆਂ।
ਟੋਟਲ ਕਿੰਨੇ ਨੇ ਸਰ? ਟੋਟਲ ਕਿੰਨੇ ਨੇ?
ਪੰਜ ਜੀ ਸੀਗੇ ਜੀ, ਹਸਬੈਂਡ ਵਾਈਫ ਤੇ ਤਿੰਨ ਬੱਚੇ।